ਸਭ ਨਾਲ ਪਹਿਲਾਂ ਤੇ ਮੈਂ ਇਹ ਕਹਾਂਗਾ ਕਿ ਇਹ ਸਰਕਾਰ ਜਿਹੜੀ ਹੈ ਇਹ ਹਿੰਦੂ ਵਿਰੋਧੀ ਸਰਕਾਰ ਹੈ ਹਜੇ ਤੱਕ ਉਹਨਾਂ ਦੇ ਕੋਈ ਮੰਤਰੀ ਜਾਂ ਐਮਪੀ ਕਿਸੇ ਨੇ ਹਜੇ ਤੱਕ ਕੋਈ ਬਿਆਨ ਨਹੀਂ ਆਇਆ ਜਦ ਕਿ ਕੋਈ ਹੋਰ ਸਮੁਦਾਇ ਹੁੰਦਾ ਨਾ ਤੇ ਸੀਐਮ ਸਾਹਿਬ ਨੇ ਖੁਦ ਭੱਜੇ ਆਣਾ ਸੀਗਾ ਤੇ ਖੁਦ ਹਾਲਚਲ ਪੁੱਛਣਾ ਸੀਗਾ ਕਿਉਂਕਿ ਇਹ ਹਿੰਦੂ ਹੈ ਹਿੰਦੂਆਂ ਨਾਲ ਪੰਜਾਬ ਦੇ ਵਿੱਚ ਹਮੇਸ਼ਾ ਵਿਤਕਰਾ ਹੁੰਦਾ ਆਇਆ ਅੱਜ ਤੁਸੀਂ ਇਹ ਹਾਲ ਦੇਖ ਲਿਆ ਕਿ ਸ਼ਰਿਆਮ ਪੰਜਾਬ ਦੇ ਵਿੱਚ ਬੜੀ ਗੁੰਡਾਗਰਦੀ ਹੋਈ ਐ ਇਹ ਗੁੰਡਾਗਰਦੀ ਕਦੋਂ ਬੰਦ ਹੋਏਗੀ ਇਹ ਮਾਨ ਸਰਕਾਰ ਤੋਂ ਪੁੱਛਿਆ ਜਾਵੇ ਪੰਜਾਬ ਦਾ Hindu ਪੁੱਛੇ ਜਿਨੇ 40 50% ਵੋਟ ਪਾਈ ਐ ਹਿੰਦੂਆ ਨੇ ਹਜੇ ਤੱਕ ਕੋਈ ਬਿਆਨ ਨਹੀਂ ਕੋਈ ਕੁਛ ਨਹੀਂ ਹਜੇ ਤੱਕ ਕੋਈ ਨੁਮਾਇੰਦਾ ਨਹੀਂ ਇਹਦਾ ਜਵਾਬ ਕੌਣ ਲੇਗਾ ਪੰਜਾਬ ਦਾ Hindu ਲੇਗਾ ਇਹਦਾ ਜਵਾਬ ਨਹੀਂ ਦੋ ਵਿਅਕਤੀ ਫੜੇ ਨਹੀਂ ਗਏ ਆਪਣੀ ਕੌਮ ਪਿਆਰ ਦੋਸਤਾਂ ਦੇ میری ਗੱਲ ਸੁਣੋ ਮੈਂ ਤਾਂ ਇੱਕ ਸਪਸ਼ਟਿਕ ਸਪਸ਼ਟੀ ਕਰਨ ਲਈ ਬੰਦੇ ਫੜੇ ਗਏ ਇੱਕ ਮੈਂ ਕਹਿੰਦਾ ਕਿ ਹਿੰਦੂਆਂ ਨੂੰ ਹਮੇਸ਼ਾ ਸਰਕਾਰਾਂ ਵੱਲੋਂ ਪ੍ਰਸ਼ਾਸਨ ਵੱਲੋਂ ਇੱਕ ਲੌਲੀਪੌਪ ਮਿਲਦਾ ਆਇਆ ਵੈ ਠੀਕ ਹੈ ਜੀ ਕਿੰਨੀ ਵਾਰੀ ਤੁਸੀਂ ਹਿਸਾਬ ਲਗਾਓ ਪਿਛਲੇ ਦਿਨਾਂ ਹੀ ਸੁਦੀਰ ਕੁਮਾਰ ਸੂਰੀ ਦੀ હત્યા ਹੋਈ ਮੇਰੇ ਤੇ ਅੱਤਵਾਦੀ ਹਮਲੇ ਹੋਏ ਸਾਡੇ ਕਿੰਨੂ ਕਿੰਨੇ ਹੀ ਹਿੰਦੂ ਲੀਡਰ ਜਿਹੜੇ ਮਾਰੇ ਗਏ ਮਤਲਬ ਇਹਦਾ ਜਵਾਬ ਕੌਣ ਦੇਗਾ ਮੌਜੂਦਾ ਸਰਕਾਰ ਜਾਂ ਸੀਐਮ ਸਾਹਿਬ ਦਾ ਜਵਾਬ ਦੇਣਾ ਇੱਥੇ ਆਹਰ ਹਾਲਚਲ ਪੁੱਛਣਾ ਬੰਦਾ ਨਹੀਂ ਸੀਗਾ ਕੀ ਪੰਜਾਬ ਦੇ ਵਾਸੀ ਆਸੀਂ ਹਿੰਦੂ ਆਂ ਸੀਐਮ ਸਾਹਿਬ ਦਾ ਪੁੱਛਣਾ ਫਰਜ਼ ਨਹੀਂ ਸੀਗਾ ਜਾਂ ਉਹਨਾਂ ਦੇ ਮੰਤਰੀ ਸਹਿਬਾਨ ਐਮਐਲਏ ਸਹਿਬਾਨ ਕੋਈ ਗੱਲ ਨਹੀਂ ਕੀਤੀ ਹਮੇਸ਼ਾ ਜਿਹੜੀ ਗੱਲ ਹੋਈ ਹੈ ਹਿੰਦੂ ਵਿਰੋਧੀ ਗੱਲ ਹੋਈ ਹੈ ਹਿੰਦੂ ਵਿਰੋਧੀ ਗੱਲਾਂ ਕਰਦੇ ਆਏ ਨੇ ਕਿਸੇ ਨੇ ਹਿੰਦੂ ਪੱਖ ਗੱਲ ਕੀਤੀ ਹੈ ਪੰਜਾਬ ਦੇ ਵਿੱਚ ਹਿੰਦੂ ਕਿੱਥੇ ਸੇਫ ਹੈ ਹਿੰਦੂ ਕਿੱਥੇ ਸੇਫ ਰਹੂਗਾ ਬੜਾ ਵੱਡਾ ਸਰਵਾਲ ਹੈ ਸਰਕਾਰਾਂ ਨੂੰ 50% ਸਾਡੇ ਹਿੰਦੂਆਂ ਦੀ ਆਬਾਦੀ ਵੋਟ ਹੋਵੇ ਔਰ ਅਸੀਂ ਲੋਕ ਅੱਜ ਕਹਿੰਨੇ ਆ ਕਿ ਸਾਡੀ ਸੁਰੱਖਿਆ ਕਰੋ ਅਸੀਂ ਸੁਰੱਖਿਆ ਨਹੀਂ ਮੰਗਦੇ ਅਸੀਂ ਸੁਰੱਖਿਆ ਦੀ ਗੱਲ ਨਹੀਂ ਕਰਦੇ ਸ਼ੀਵ ਸ਼ਕਤੀ ਦਾ ਜਾਪ ਕਰਾਂਗੇ ਆਪਣੀ ਰੱਖਿਆ ਆਪ ਕਰਾਂਗੇ ਮੰਗ ਸਾਡੀ ਕੀ ਆ ਜੀ ਬੰਦੇ ਫੜੇਗੇ ਕੇਸ ਚੱਲ ਰਹੇ ਨੇ ਠੀਕ ਹੈ ਮੈਂ ਕਹਿੰਦਾ ਕਿ ਇਹ ਜਿਹੜੇ ਬੰਦੇ ਜਿਹੜੇ ਕੱਟੜਵਾਦੀ ਸੋਚਦੇ ਜਿਹੜੇ ਵਿਦੇਸ਼ਾਂ 'ਚ ਬੈਠੇ ਉਹਨਾਂ ਦੀ ਇੱਕੋ ਹੀ ਮਨਸ਼ਾ ਰਹਿੰਦੀ ਹੈ ਕਿ ਪੰਜਾਬ ਦੇ ਵਿੱਚ Hindu ਲੀਡਰਾਂ ਨੂੰ ਟਾਰਗੇਟ ਕੀਤਾ ਜਾਵੇ Hindu ਲੀਡਰਾਂ ਨੂੰ ਮਰਵਾਇਆ ਜਾਵੇ ਮੈਂ ਕਹਿੰਦਾ ਕਿ ਪੰਜਾਬ ਦੇ ਵਿੱਚ ਖਾਲਿਸਤਾਨ ਦਾ ਨਾਰਾ ਲੱਗਣਾ ਨਹੀਂ ਚਾਹੀਦਾ ਕਿਉਂ ਲੱਗਦਾ ਜੇ ਸਰਕਾਰਾਂ ਅੱਜ ਮਜ਼ਬੂਤ ਹੋਣ ਦੇ ਕੰਮ ਹੋਵੇ ਨਾ ਤੂੰ ਸਰਕਾਰਾਂ ਦੇ ਕੰਮ ਦੇਖ ਲਓ ਕਿ ਸਰਕਾਰਾਂ ਖੁਦ ਸ਼ਹਿ ਦੇ ਰਹੀਆਂ ਹੋਵੇ ਚਾਹੇ ਉਹ ਸੈਂਟਰ ਦੀ ਸਰਕਾਰ ਲਗਾ ਲੋ ਚਾਹੇ ਪੰਜਾਬ ਦੀ ਸਰਕਾਰ ਲਗਾ ਮਤਲਬ ਕਿਉਂ ਨਹੀਂ ਹਿੰਦੂ ਪਖ ਦੀ ਗੱਲ ਕੀਤੀ ਜਾਂਦੀ ਪੰਜਾਬ 'ਚ ਵੋਟ ਰੈਡੀ ਹਿੰਦੂ ਕੋਲ ਮੰਗਦੀ ਔਰ ਹਿੰਦੂ ਹੱਕ ਦੀ ਗੱਲ ਕੋਈ ਪੰਜਾਬ 'ਚ ਨਹੀਂ ਕਰਦਾ ਇਸ ਲਈ ਮੈਂ ਇੱਕ ਪੰਜਾਬ ਦੇ ਸਾਰੇ ਹਿੰਦੂਆਂ ਨੂੰ ਕਹਿੰਨਾ ਕਿ ਇੱਕ ਮੁੱਠ ਹੋ ਜਾਓ ਇੱਕ ਗੱਲ ਹੋ ਜਾਓ ਮੈਂ ਪ੍ਰਧਾਨ ਮੈਂ ਪ੍ਰਧਾਨ ਦੀ ਛੱਡੋ ਕਿਉਂਕਿ ਪੰਜਾਬ ਦੇ ਵਿੱਚ ਹਿੰਦੂ ਸੁਰੱਖਿਤ ਨਹੀਂ ਹੈ ਇਹ 2-3 ਮਹੀਨੇ ਬੀਤਦੇ ਨੇ ਕਿ ਕੋਈ ਨਾ ਕੋਈ ਹਿੰਦੂ ਨਿਟਰਾ ਦੇ ਹਮਲੇ ਹੋਣੇ ਸ਼ੁਰੂ ਹੋ ਜਾਂਦੇ ਆ ਕਿਉਂ ਇਹਦਾ ਜਵਾਬ ਪੰਜਾਬ ਸਰਕਾਰ ਕਿਉਂ ਨਹੀਂ ਦਿੰਦੀ ਮਾਨ ਸਾਹਿਬ ਚੋਪਕ ਯੋ ਇਹ ਚੀਜ਼ ਮਾਨ ਸਾਹਿਬ ਤੋਂ ਤੁਸੀਂ ਜਿੰਨੇ ਵੀ ਪੱਤਰਕਾਰ ਭਾਈ ਜਾ ਰਹੇ ਜਿਨੀਆਂ ਵੀ ਇਹ ਸਵਾਲ ਪੁੱਛੋ ਕਿ ਤੁਸੀਂ ਇੱਕ Hindu ਨੇਤਾ ਤੇ ਹਮਲਾ ਹੋਇਆ ਤੁਸੀਂ ਕਿਉਂ ਨਹੀਂ ਪਹੁੰਚੇ ਤੁਸੀਂ ਕਿਉਂ ਨਹੀਂ ਪੁੱਛਿਆ ਹੋਰ ਕੋਈ ਸਮਾਜਾ ਹੁੰਦਾ ਤੁਸੀਂ ਮਿੰਟੋ ਮਿੰਟ ਪਹੁੰਚ ਜਾਣਾ ਸੀ Hindu ਆ ਨਾਲ ਹੀ ਵਿਤਕਰਾ ਕਿਉਂ ਕਿ ਕਿਉਂਕਿ Hindu ਪੰਜਾਬ ਦੇ ਸਿਰਫ ਵੋਟਾਂ ਪਾਉਂਦਾ ਹੈ Hindu ਆਪਣਾ ਹੱਕ ਨਹੀਂ ਮੰਗ ਸਕਦਾ ਹੱਕ ਸਾਨੂੰ ਦਰਿਆ ਦੇ ਬੈਠ ਕੇ ਲੈਣੇ ਪੈਂਦੇ ਆ ਅੱਜ ਸਾਡਾ ਬੰਦਾ ਦੇਖੋ ਡੀ ਐਮ ਸੀ ਚ ਕਾਇਰ ਬੈਠਾ ਅੱਜ ਸਾਡੇ ਬੰਦੇ ਨੂੰ ਦੇਖੋ ਮਤਲਬ ਮੈਂ ਕਹਿੰਦਾ ਕਿ ਉਹਨਾਂ ਨੇ ਤਾਂ ਪੂਰੀ ਮਨਸ਼ਾ ਹੀ ਲਾ ਲਈ ਸੀ ਕਿ ਜਾਨ ਉਹ ਮਾਰ ਹੀ ਤਾਂ ਸੀਗਾ ਇਹਦੇ ਪ੍ਰਭੂ ਦਾ ਸ਼ੁਕਰੀਆ ਮੇਰੇ ਪਰਮਾਤਮਾ ਦਾ ਮੇਰੇ ਬੰਕੇ ਬਿਹਾਰੀ ਦਾ ਜਿਹਦੇ ਕਰਕੇ ਬਚਾਅ ਹੋ ਗਿਆ ਪਰ ਚੁੱਪ ਨਹੀਂ ਰਿਆ ਜਾਊਗਾ ਚੁੱਪ ਬਿਲਕੁਲ ਨਹੀਂ ਕੀਤਾ ਜਾਊਗਾ ਸਰਕਰ ਸਿਕਿਉਰਟੀ ਨਹੀਂ ਲਗਾਈ ਤੁਸੀਂ ਹਿਸਾਬ ਲਾ ਲਓ ਗਨਮੈ ਨਾਲ ਹੋਵੇ ਔਰ ਗਨਮੈ ਆਪਣੀ ਜਾਨ ਛੁਡਾਉਂਦਾ ਫਿਰੇ ਆਪਣਾ ਆਪਣਾ ਬਚਾਅ ਕਰਦਾ ਫਿਰੇ ਕਾਦੀ ਸੁਰੱਖਿਆ ਮੈਂ ਗਿਰੂਗਾ ਪਿੱਛੇ ਲੋਕ ਲੋਕੇ ਤੁਸੀਂ ਖ਼ਬਰਾਂ ਵੀ ਨਹੀਂ ਖ਼ਬਰਾਂ ਦੀ ਖ਼ਬਰ ਦੇਖੀ ਹੋਣੀ ਹੈ ਪਿੱਛੇ ਲੋਕ ਲੋਕੇ ਦੇਖ ਰਹੇ ਸੁਦੀਲ ਕੁਮਾਰ ਸੂਰੀ ਤੇ ਹਮਲਾ ਹੋਇਆ ਉਹਦੇ ਵੀ ਗਨਮੈ ਨਾਲ ਸੀ ਮਰਦੇ ਪਿੱਛੇ ਹਮਲਾ ਹੋਇਆ ਉਹਦੇ ਵੀ ਗਨਮੈ ਨਾਲ ਸੀ ਮਤਲਬ ਮੈਂ ਕਹਿੰਦਾ ਕਿ ਪੰਜਾਬ ਸਰਕਾਰ ਨੂੰ ਪੁੱਛਦਾ ਮੈਂ ਮਾਨਯੋਗ ਡੀਜੀਪੀ ਸਾਹਿਬ ਨੂੰ ਪੁੱਛਦਾ ਲੁਧਿਆਣਾ ਦੇ ਸੀਪੀ ਸਾਹਿਬ ਨੂੰ ਪੁੱਛਦਾ ਕਿ ਆ ਗਨ ਮੈਨੂੰ ਅਥੋਰਟੀ ਹੈ ਨਹੀਂ ਗੋਲੀ ਚਲਾਉਣ ਦੀ ਜਾਂ ਗਨ ਮੈਨਸ ਨੇ ਅਸਲੇ ਰੱਖਣ ਲਈ ਰੱਖੇ ਹੋਏ ਆ ਸਰ ਨਾਲ ਵੱਡਾ ਸਵਾਲ ਹੈ ਜਵਾਬ ਤੁਸੀਂ ਪੱਤਰਕਾਰ ਭਾਈਚਾਰੇ ਵੀ ਸਵਾਲ ਦਾ ਜਵਾਬ ਮੰਗੋ ਸਰਕਾਰਾਂ ਤੋਂ ਪੁੱਛੋ ਜੇ ਤੁਸੀਂ ਸਾਨੂੰ ਸੁਰੱਖਿਆ ਦਿੱਤੀ ਹੈ ਸਿਰਫ ਲਟਕਾਣ ਨਹੀਂ ਸਖ ਸਿਰਫ ਅਸਲੇ ਲਟਕਾਣ ਨਹੀਂ ਦਿੱਤੇ ਨੇ ਕਿ ਇਹਨਾਂ ਨੂੰ ਚਲਾਣ ਦਾ ਹੁਕਮ ਹੈ ਦੀ ਜਿਹੜਾ ਬੰਦਾ ਆਂਦਾ ਹਿੰਦੂਆਂ ਨੂੰ ਟਾਰਗੇਟ ਕਰਦਾ ਜਿਹੜਾ ਬੰਦਾ ਆਂਦਾ ਹਿੰਦੂਆਂ ਨੂੰ ਮਾਰਦਾ ਕਿਉਂ ਪੰਜਾਬ 'ਚ ਗਿਆ ਹਿੰਦੂ ਸੇਫ ਹੈਗੇ ਨਹੀਂ ਹੈ ਇਹ ਪੰਜਾਬ ਸਰਕਾਰ ਤੋਂ ਪੁੱਛਿਆ ਜਾਵੇ ਮਾਨ ਸਰ ਇਹ ਵੀ ਇਹਨਾਂ ਨੂੰ ਪਰਮਿਸ਼ਨ ਦਿੱਤੀ ਹੋਈ ਹੈ ਪਰਮਿਸ਼ਨ ਦਿੱਤੀ ਹੋਈ ਹੈ ਤੇ ਗਨਮੈਨ ਆਪਣੀ ਜਾਨ ਕੇ ਛੁੜਾਉਂਦਾ ਕਰਦਾ ਸੀਗਾ ਪਿੱਛੇ ਲੁਕਦਾ ਫਿਰਦਾ ਸੀ ਜੇ ਪਰਮਿਸ਼ਨ ਹੁੰਦੀ ਗੋਲੀ ਨਹੀਂ ਚਾਲ ਸਕਦੀ ਸੀ ਗੋਲੀ ਨਹੀਂ ਮਾਰ ਸਕਦਾ ਸੀ ਕਿਉਂ ਇਹਦਾ ਜਵਾਬ ਅਜ 10-10 4-4 ਹਮਲੇ ਹੋ ਗਏ ਦੁਰਗਾ ਪ੍ਰਸਾਦ ਗੁਪਤਾ ਮਾਰੇ ਗਏ ਸਾਡਾ ਸਾਡੇ ਕਈ ਸ਼ਿਵ ਸੈਨਿਕ ਨੇਤਾ ਮਾਰੇ ਗਏ ਇਹਦਾ ਜਵਾਬ ਦਊ ਕੌਣ ਇਹਦਾ ਜਵਾਬ ਕੌਣ ਦਊ ਜੇ ਗਨਮੈਨ ਦਿੱਤੇ ਨੇ ਇਹਨਾਂ ਨੂੰ ਥੋੜੀ ਜਿਹੀ ਦਿਓ ਕਿ ਇਹਨਾਂ ਤੇ ਲਾਗੇ ਕੋਈ ਫੜ ਕੇ ਨਾ ਜੇੜਾ ਕੋਈ ਮਾਰ ਦੇ ਇਹਨਾਂ ਤੇ ਜਦੋਂ ਹੀ ਹਮਲਾ ਕਰੇ ਮਤਲਬ ਇਹੀ ਚੀਜ਼ ਤੇ ਪੁੱਛੋ ਮਾਨਯੋਗ ਸੀਪੀ ਸਾਹਿਬ ਨੂੰ ਮਾਨਯੋਗ ਡੀਸੀਪੀ ਸਾਹਿਬ ਨੂੰ ਫਿਰ ਗੋਲੀ ਕਿਉਂ ਨਹੀਂ ਚਲਾਈ ਫਿਰ ਕਿੱਥੇ ਸੀ ਆਪਣੀ ਜਾਨ ਕਿਉਂ ਛੁਡਾਉਂਦੇ ਵਿਰਦ ਸੀ ਮਤਲਬ ਕੋਈ ਪੰਜਾਬ ਦੇ ਵਿੱਚ ਹਿੰਦੂਆਂ ਦਾ ਵਾਲੀ ਵਾਰਿਸ ਹੈ ਜਾਂ ਨਹੀਂ ਹੈ ਮੈਂ ਫਿਰ ਕਹਿੰਦਾ ਕਿ ਪੰਜਾਬ ਦਾ ਹਿੰਦੂ ਇੱਕ ਹੋ ਜਾਓ ਔਰ ਇੱਕ ਵਾਰ ਬਣ ਇੱਕ ਆਵਾਜ਼ ਬਣ ਜਾਓ ਮੈਂ ਪ੍ਰਧਾਨ ਮੈਂ ਪ੍ਰਧਾਨ ਛੱਡ ਦੋ ਔਰ ਇਕੱਠੇ ਹੋ ਕੇ ਇੱਕ ਆਵਾਜ਼ ਚਗਾਓ ਕਿ ਗਰਵ ਸੇ ਕਹੋ ਹਮ ਹਿੰਦੂ ਹੈ ਗਰਵ ਸੇ ਕਹੋ ਹਮ ਸ਼ੇਰ ਹੈ